ਇੱਕ ਪਾਸੇ ਦਿੱਲੀ ਰਾਜ ਸਭਾ ਦੇ ਵਿੱਚ ਸੰਜੇ ਸਿੰਘ ਦਾ ਨਾਮ ਤਾਂ ਜ਼ਰੂਰ ਉੱਭਰਦਾ ਪਿਆ ਆ, ਉਹਨਾਂ ਨੂੰ ਉਮੀਦਵਾਰ ਉਤਾਰਿਆ ਵੀ ਗਿਆ ਆ, ਪਰ ਨਾਲੋਂ ਨਾਲ ਅਦਾਲਤ ਦੇ ਹੁਕਮ ਜਿਹੜੇ ਨੇ ਉਹ ਵੱਖਰੇ ਸਾਹਮਣੇ ਆ ਗਏ ਨੇ। ਸੰਜੇ ਸਿੰਘ ਦੀ ਹਿਰਾਸਤ ਨਾਲ ਮਨੀਸ਼ ਸਿਸੋਦੀਆ, ਉਹਨਾਂ ਦੀ ਹਿਰਾਸਤ 20 ਜਨਵਰੀ ਤੱਕ ਵਧਾ ਦਿੱਤੀ ਹੈ, 20 ਤਰੀਕ ਤੱਕ ਵਧਾ ਦਿੱਤੀ ਗਈ ਹੈ, ਹਿਰਾਸਤ ਨੂੰ ਵਧਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਮਨੀ ਲਾਂਡਰਿੰਗ ਦੇ ਇਲਜ਼ਾਮਾਂ ਦੇ ਤਹਿਤ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਹਿਰਾਸਤ ਦੇ ਵਿੱਚ ਸਨ ਔਰ ਦੋਵਾਂ ਦੀ ਹਿਰਾਸਤ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। 20 ਜਨਵਰੀ ਤੱਕ ਇਸ ਹਿਰਾਸਤ ਨੂੰ ਵਧਾ ਦਿੱਤਾ ਗਿਆ ਆ। ਪਰ ਹਾਲ ਹੀ ਦੇ ਵਿੱਚ ਜਿਵੇਂ ਖਬਰ ਸਾਹਮਣੇ ਆਈ ਸੀ ਕਿ ਰਾਜ ਸਭਾ ਚੋਣਾਂ ਦੇ ਵਾਸਤੇ ਉਮੀਦਵਾਰ ਚੁਣੇ ਗਏ ਨੇ ਸੰਜੇ ਸਿੰਘ, ਤੇ ਉਸ ਵਾਸਤੇ 12 ਜਨਵਰੀ ਜਿਹੜੀ ਹੈ ਉਹ ਨਿਰਧਾਰਤ ਕੀਤੀ ਗਈ ਹੈ, ਜਦੋਂ ਰਿਟਰਨਿੰਗ ਅਫਸਰ ਤੋਂ ਆਪਣਾ ਸਰਟੀਫਿਕੇਟ ਸੰਜੇ ਸਿੰਘ ਲੈਣਗੇ। ਤਾਂ ਦੱਸ ਦਈਏ ਕਿ ਸੰਜੇ ਸਿੰਘ ਨੇ ਇੱਕ ਐਪਲੀਕੇਸ਼ਨ ਪਾਈ ਸੀ ਅਦਾਲਤ ਦੇ ਵਿੱਚ ਔਰ ਉਸੇ ਐਪਲੀਕੇਸ਼ਨ ਦੇ ਉੱਤੇ ਕਾਰਵਾਈ ਕਰਦੇ ਹੋਏ ਅਦਾਲਤ ਨੇ ਇਹ ਹੁਕਮ ਦੇ ਦਿੱਤੇ ਨੇ ਕਿ 12 ਜਨਵਰੀ ਨੂੰ ਆਪਣਾ ਸਰਟੀਫਿਕੇਟ ਰਿਟਰਨਿੰਗ ਅਫਸਰ ਤੋਂ ਲੈ ਸਕਦੇ ਨੇ ਸੰਜੇ ਸਿੰਘ। 12 ਤਰੀਕ ਆਖਰੀ ਤਰੀਕ ਹੈਗੀ ਹੈ ਨਾਮਜ਼ਦਗੀਆਂ ਵਾਪਸ ਲੈਣ ਦੀ ਔਰ ਉਸੇ ਨੂੰ ਲੈ ਕੇ ਸੰਜੇ ਸਿੰਘ ਜਿਹੜੇ ਨੇ ਉਹ 12 ਜਨਵਰੀ ਰਿਟਰਨਿੰਗ ਅਫਸਰ ਦੇ ਕੋਲ ਮੌਜੂਦ ਹੋਣਗੇ, ਉਹਨਾਂ ਨੂੰ ਲਿਜਾਇਆ ਜਾਵੇਗਾ ਤਾਂ ਉੱਥੇ ਜਾ ਕੇ ਆਪਣਾ ਸਰਟੀਫਿਕੇਟ ਜਿਹੜਾ ਆ ਉਹ ਲੈਣਗੇ। ਇਸ ਮਾਮਲੇ ਨੂੰ ਲੈ ਕੇ ਸੰਜੇ ਸਿੰਘ ਦੇ ਨਾਲ ਹੋਰ ਦੋ ਇਹੋ ਜਿਹੇ aam aadmi party ਦੇ ਲੀਡਰ ਨੇ ਜਿਹੜੇ ਰਾਜ ਸਭਾ ਚੋਣਾਂ ਦੇ ਵਾਸਤੇ ਖਾਸ ਕਰਕੇ ਉਮੀਦਵਾਰ ਐਲਾਨ ਦਿੱਤੇ ਗਏ ਨੇ, ਨਿਰਵਿਰੋਧ ਐਲਾਨੇ ਗਏ ਨੇ, ਇਹ ਗੱਲ ਸਾਹਮਣੇ ਆ ਰਹੀ ਹੈ। ਪਰ ਦੂਜੇ ਪਾਸੇ ਸੰਜੇ ਸਿੰਘ ਤੇ ਮਨੀਸ਼ ਸਿਸੋਦੀਆ ਦੀਆਂ ਮੁਸ਼ਕਲਾਂ ਜ਼ਰੂਰ ਵੱਧ ਗਈਆਂ ਨੇ। ਉਹਨਾਂ ਦੀ ਹਿਰਾਸਤ ਜਿਹੜੀ ਹੈ, ਨਿਆਇਕ ਹਿਰਾਸਤ ਜਿਹੜੀ ਹੈਗੀ ਆ, ਉਹ 20 ਜਨਵਰੀ ਤੱਕ ਦੁਬਾਰਾ ਵਧਾ ਦਿੱਤੀ ਗਈ ਹੈ। 20 ਜਨਵਰੀ ਤੱਕ ਵਧਾਈ ਗਈ ਹੈ ਨਿਆਇਕ ਹਿਰਾਸਤ, ਜਿਨ੍ਹਾਂ ਨੂੰ ਮਨੀ ਲਾਂਡਰਿੰਗ ਦੇ ਇਲਜ਼ਾਮਾਂ ਦੇ ਚੱਲਦੇ ਹਿਰਾਸਤ ਵਿੱਚ ਲਿਆ ਗਿਆ ਸੀ। ਭਾਵੇਂ ਉਹ ਸੰਜੇ ਸਿੰਘ ਹੋਣ, ਭਾਵੇਂ ਉਹ ਮਨੀਸ਼ ਸਿਸੋਦੀਆ ਹੋਣ, ਦੋਵਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। 20 ਜਨਵਰੀ ਤੱਕ ਉਹਨਾਂ ਨੂੰ ਹਿਰਾਸਤ ਦੇ ਵਿੱਚ ਦੁਬਾਰਾ ਰੱਖਿਆ ਜਾਵੇਗਾ। ਉਹਨਾਂ ਦੀ ਹਿਰਾਸਤ ਵਧਾ ਦਿੱਤੀ ਗਈ ਹੈ, ਸਮਾਂ ਵੀ ਵਧਾ ਦਿੱਤਾ ਗਿਆ, 20 ਜਨਵਰੀ ਤੱਕ ਮਿਆਦ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਇੱਕ ਪਾਸੇ ਚੋਣਾਂ ਨਜ਼ਦੀਕ ਨੇ, ਇੱਕ ਪਾਸੇ ਇਹੋ ਜਿਹੀ ਕਾਰਵਾਈ ਜਿਹੜੀ ਹੈ ਉਹ ਬਰਕਰਾਰ ਕੀਤੀ ਜਾ ਰਹੀ ਹੈ, ਜਿੱਥੇ aam aadmi party ਦੇ ਜਿਹੜੇ ਆਗੂ ਨੇ ਉਹਨਾਂ ਦਾ ਤਾਂ ਸਾਫ਼ ਕਹਿਣਾ ਆ ਕਿ aam aadmi party ਦੇ ਲੀਡਰਾਂ ਤੋਂ ਡਰੀ ਹੋਈ ਹੈ ਭਾਜਪਾ ਦੀ ਸਰਕਾਰ, ਜਿਸ ਵਾਸਤੇ ਇਹੋ ਜਿਹੀ ਕਾਰਗੁਜ਼ਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਇਹੋ ਜਿਹੀਆਂ ਕਾਰਵਾਈਆਂ ਆਮ ਸਾਹਮਣੇ ਆ ਰਹੀਆਂ ਨੇ। ਉਹ ਭਾਵੇਂ ਸੰਜੇ ਸਿੰਘ ਹੋਣ, ਭਾਵੇਂ ਉਹ ਮਨੀਸ਼ ਸਿਸੋਦੀਆ ਹੋਣ, ਭਾਵੇਂ ਉਹ arvind kejriwal ਹੋਣ, ਈਡੀ ਨੇ ਹੁਣ ਤੱਕ ਜੋ ਕੁਝ ਕੀਤਾ ਹੈ ਇਹਨਾਂ ਤਿੰਨਾਂ ਲੀਡਰਾਂ ਦੇ ਨਾਲ, ਉਹਨਾਂ ਦੇ ਬਾਰੇ ਸਾਫ਼ ਤੌਰ ਦੇ ਉੱਤੇ ਨਿਸ਼ਾਨੇ ਭਾਜਪਾ ਦੀ ਕੇਂਦਰ ਸਰਕਾਰ ਉੱਤੇ aam aadmi party ਦੇ ਆਗੂ ਸਾਧਦੇ ਨਜ਼ਰ ਆ ਰਹੇ ਨੇ। ਲਗਾਤਾਰ ਉਹਨਾਂ ਵੱਲੋਂ ਇਹੀ ਇਲਜ਼ਾਮ ਲਾਇਆ ਜਾ ਰਿਹਾ ਕਿ aam aadmi party ਤੋਂ ਡਰੀ ਹੋਈ ਹੈ ਭਾਜਪਾ ਸਰਕਾਰ, ਇਸ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ। ਉਸੇ ਦੇ ਚੱਲਦੇ ਹੁਣ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ 20 ਤਰੀਕ ਤੱਕ ਉਹਨਾਂ ਦੀ ਹਿਰਾਸਤ ਵਧਾ ਦਿੱਤੀ ਗਈ ਹੈ, ਪਰ ਸੰਜੇ ਸਿੰਘ ਨੂੰ ਇਹ ਜ਼ਰੂਰ ਅਨੁਮਤੀ ਦਿੱਤੀ ਗਈ ਹੈ ਕਿ 12 ਜਨਵਰੀ ਨੂੰ ਆ ਕੇ ਰਿਟਰਨਿੰਗ ਅਫਸਰ ਤੋਂ ਆਪਣਾ ਸਰਟੀਫਿਕੇਟ ਲੈ ਸਕਦੇ ਨੇ। ਹੁਣ ਚੋਣਾਂ ਤੋਂ ਪਹਿਲਾਂ ਹੋਰ ਕੀ ਕੁਝ ਸਾਹਮਣੇ ਆਵੇਗਾ, ਖਾਸ ਕਰਕੇ aam aadmi party ਦੇ ਲੀਡਰਾਂ ਦੇ ਬਾਰੇ ਔਰ arvind kejriwal ਦੇ ਬਾਰੇ, ਜਿਹੜੇ ਈਡੀ ਦੇ ਸਮਨਾਂ ਨੂੰ ਸਿਰੇ ਤੋਂ ਨਾਕਾਰਦੇ ਨਜ਼ਰ ਆ ਰਹੇ ਨੇ। ਜੋ ਵੀ ਹੋਏਗਾ ਉਹ ਸਮੇਂ ਸਿਰ ਦੱਸਦੇ ਰਵਾਂਗੇ। ਤੁਸੀਂ ਬਣੇ ਰਹੋ one india punjabi ਤੇ।
Subscribe to One India channel and never miss an update.